ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmtpura ਦੇ ਵਿੱਚ। ਇੱਕ ਹੋਰ ਰਿਕੁਐਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਅੱਜ ਦੀ ਆਪਣੀ ਵਿਜ਼ਿਟ ਹੈ ਜੀ ਮੇਰੇ ਆਪ ਦੇ ਫਾਰਮ ਤੋਂ। ਤੁਹਾਡੇ ਲਈ ਪਲੂਣ ਵੱਛੀ ਲੈ ਕੇ ਆਇਆ, ਫੁੱਲ ਹਾਈਟ ਦੇ ਵਿੱਚ ਆ, ਪਹਿਲਾ ਸੂਆ ਹੀ ਸੂਈ ਹੈ ਵੀਰ ਜੀ, ਮੂੰਹ ਤੋਂ ਚਾਰ ਦੰਦ ਆ ਗਈ। ਆਪ ਹੈਗੀ ਆ ਬਾਈ ਜੀ ਏਬੀਐਸ ਦੇ ਬਰੂਡ ਸੀਮਨ ਦੀ ਆਪ ਆ ਖੁਦ। ਹਾਈਟ ਵਿੱਚ ਦੇਖ ਸਕਦੇ ਹਾਈਟ ਫੁੱਲ ਆਗਾ ਤੇ ਥੋੜੀ ਜਿਹੀ ਮਾੜੀ ਮਾੜੀ ਫੋਟ ਜ਼ਰੂਰ ਹੈਗੀ ਆ ਫੇਸ ਸਿੰਗਾਂ ਦੀ, ਜਿਵੇਂ ਸਿੰਗ ਕਹਿ ਦਿੰਦੇ ਆ, ਮਾੜੀ ਮਾੜੀ ਫੋਟ ਹੈਗੀ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਕੱਦ ਹਾਈਟ ਫੁੱਲ ਆ। ਤੇ ਦੂਜਾ ਦਿਨ ਹੋ ਗਿਆ ਬਾਈ ਜੀ ਇਹਨੂੰ ਸੂਈ ਨੂੰ, ਤੇ ਜੇਰ ਪ੍ਰੋਪਰ ਕਲੀਅਰ ਹੈ ਇਹਦੀ। ਤੇ ਜਿਹੜਾ ਹੁਣ ਇਹ ਥੱਲੇ ਬੌਲਿਆ ਇਸ ਟਾਈਮ ਤਿਆਰ ਹੈਗਾ, ਗਿਆਰਾਂ ਤੋਂ ਬਾਰਾਂ ਕਿਲੋ ਬੋਲਾ ਇਹ ਥੱਲੇ ਰੈਡੀ ਹੈਗਾ। ਪਹਿਲਾ ਸੂਆ ਸੀ, ਦੁੱਧ ਬਾਈ ਜੀ ਚੌਦਾਂ ਪੰਦਰਾਂ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਫਿਕਸ ਜੇ ਹਵਾਨੇ ਦੀ ਦੇਖ ਸਕਦੇ ਆ, ਕੰਪੈਕਟ ਅਡਰ ਆ, ਜਿਵੇਂ ਆਪਣੀਆਂ ਕੰਪੀਟੀਸ਼ਨ ਵਾਲੀਆਂ ਗਾਈਆਂ ਦਾ ਹੁੰਦਾ ਆ, ਦੇਖ ਸਕਦੇ ਆ। ਅਡਰ ਬਹੁਤ ਸੋਹਣਾ, ਥਣ ਥੁਣ ਬਹੁਤ ਚੰਗਾ ਲੱਗਿਆ ਤੇ ਬਾਕੀ ਪੂਰੀ ਸੀਲ ਠੰਡੀ ਆ ਬਾਈ ਜੀ। ਥਣ ਚੈੱਕ ਕਰ ਲਓ, ਪੂਰਾ ਵਧੀਆ ਹੱਥੀਂ ਚਵਾਈ ਵਾਲਾ ਥਣ ਲੱਗਿਆ ਵਾ ਕਰਮ ਵਾਲੀ ਨੂੰ। ਤੇ ਮਗਰ ਇਹਦੀ ਆ ਗਿਆ ਬੱਚਾ ਬਾਈ, ਚੈੱਕ ਕਰ ਸਕਦੇ ਆ। ਆ ਦੇਖ ਲਓ, ਨਾੜੂਗਾ ਨੂੜੂਗਾ ਇਹਦਾ ਨਾਲ ਹੀ ਇਹਦਾ। ਦੂਜਾ ਦਿਨ ਹੀ ਹੋਇਆ ਸੂਈ ਨੂੰ, ਹੁਣ ਥੱਲੇ ਗਿਆਰਾਂ ਬਾਰਾਂ ਕਿਲੋ ਬੋਲਾ ਰੈਡੀ ਆ। ਤੇ ਬਾਕੀ ਜਿਹੜਾ ਆਪਣੇ ਵੀਡੀਓ ਬਣਾਉਣ ਦਾ ਸਮਾਂ ਤਕਰੀਬਨ ਸਵੇਰ ਅੱਠ ਵਜੇ ਦਾ, ਹੁਣ ਦੀ ਚੁਆਈ ਹੋਈ ਵੀ ਆ। ਅੱਜ ਤਰੀਕ ਹੈਗੀ ਆ ਛੱਬੀ ਤੇ ਪਹਿਲਾ ਮਹੀਨਾ ਦੋ ਹਜ਼ਾਰ ਪੱਚੀ। ਪਲੂਣ ਵੱਛੀ ਸੂਈ ਆ ਬਾਈ, ਦੁੱਧ ਚੌਦਾਂ ਪੰਦਰਾਂ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਫੇਸ ਕੁਆਲਿਟੀ ਚੈੱਕ ਕਰ ਲਓ, ਹਾਈਟ ਬਣੂ ਤਾਂ ਫੁੱਲ ਆ ਗਈ, ਕੋਈ ਛੋਟੀ ਮੰਨ ਕੇ ਨਾ ਲਵੇ। ਤੇ ਕੰਪੈਕਟ ਅਡਰ ਦੀ ਆ ਜਮਾਂ। ਤੇ ਦੁੱਧ ਬਾਈ ਇਹਨੇ ਚੌਦਾਂ ਪੰਦਰਾਂ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੇਣਾ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ, ਇਹਦਾ ਮੁੱਲ ਬਾਈ ਜੀ ਕਰਾਉਣ ਨੂੰ ਪੰਜਾਹ ਕਰਾ ਲਓ, ਪਚਵੰਜਾ, ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ। ਮੁੱਲ ਜਿੰਨਾ ਮਰਜ਼ੀ ਕਰਾਈ ਜਾਓ। ਤੇ ਵੱਛੀ ਬਹੁਤ ਚੰਗੀ ਆ, ਚੰਗੇ ਦੁੱਧ ਵਾਲੀ ਹੈਗੀ, ਵਧੀਆ, ਇੰਨੇ ਭਾਅ 'ਚ ਕੁਛ ਨਹੀਂ ਮਿਲਦਾ। ਬਾਕੀ ਬਰੀਡ ਬਣੂਗਾ ਤਾਂ ਚਾਰੇ ਪਾਸੇ ਓਕੇ ਆ ਗਈ ਬਾਈ। ਦੇਖ ਸਕਦੇ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਮਗਰ ਇਹਦੇ ਰਵਾਂਡਾ ਦਾ ਸੀਮਨ ਲੱਗਿਆ ਪਿਆ ਸੀ, ਗੱਲ ਕਰ ਕਰਮ ਵਾਲੀ ਨੇ ਬੱਸਾ ਦੇਤਾ। ਤੇ ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ ਮੇਰਾ ਛਿਆਸੀ ਨੌਂ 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 ਸੱਤ ਦੋ ਅੱਠ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.